ਹੁਣ ਅਸੀਂ ਚਾਰ ਤਰੀਕ ਨੂੰ aam admi party ਔਰ congress, ਜੋ india gathjorh ਅਲਾਈਅੰਸ ਹੈ, ਅਸੀਂ ਦੁਬਾਰਾ ਤੋਂ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਦਾ ਇਲੈਕਸ਼ਨ ਲੜਨ ਜਾ ਰਹੇ ਹਾਂ। BJP ਦਾ ਕੰਮ ਹੀ ਇਹੀ ਹੈ ਜੀ ਕਿ ਦੋਨਾਂ ਹੱਥਾਂ ਨਾਲ ਨੋਟ ਬਟੋਰਨਾ ਤੇ ਉਹਨਾਂ ਬਟੋਰੇ ਹੋਏ ਨੋਟਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਵਿਪਕਸ਼ ਦੇ ਲੋਕਾਂ ਨੂੰ ਤੋੜਨ ਵਾਸਤੇ ਵੰਡਣਾ। ਅਸੀਂ ਇਮਾਨਦਾਰੀ ਦੇ ਨਾਲ ਜਦ ਦੇਸ਼ ਦੀ ਲੜਾਈ congress ਪਾਰਟੀ ਲੜੀ, ਉਦੋਂ ਵੀ ਪੂਰੀ ਇਮਾਨਦਾਰੀ ਦੇ ਨਾਲ ਲੜੀ। ਅੱਜ ਵੀ aam admi party ਔਰ congress ਪੂਰੀ ਇਮਾਨਦਾਰੀ ਦੇ ਨਾਲ ਇਹ ਲੜਾਈ ਲੜਨਗੇ। ਸਾਡਾ ਇੱਕ ਵੀ ਸਾਥੀ ਨਹੀਂ ਟੁੱਟੇਗਾ। ਜਿੱਦਾਂ ਕਿ ਤੁਹਾਨੂੰ ਪਤਾ ਕਿ ਮਾਨਨੀय ਹਾਈ ਕੋਰਟ ਨੇ ਕੱਲ੍ਹ ਦਿਸ਼ਾ ਨਿਰਦੇਸ਼ ਨਵੇਂ ਜਾਰੀ ਕੀਤੇ ਹੈ ਕਿ ਨਵੇਂ ਸਿਰੇ ਤੋਂ ਜਿਹੜੇ nomination ਹੋਣੇ ਚਾਹੀਦੇ ਆ, ਤਾਂ ਕਿ ਜੋ ਸੁਪਰੀਮ ਕੋਰਟ ਦੀ ਗਾਈਡਲਾਈਨਸ ਹੈ, ਜੋ ਆਰਡਰ ਹੈ, ਕਿਉਂਕਿ ਕੱਲ੍ਹ ਤੱਕ mayor ਸਾਹਿਬ ਨੇ ਜੁਆਇਨ ਨਹੀਂ ਸੀ ਕੀਤਾ ਔਰ ਉਹਨਾਂ ਨੇ ਹੀ ਪ੍ਰੀਜ਼ਾਈਡਿੰਗ ਅਫਸਰ ਬਣਨਾ ਹੈ। ਉਹ ਜਦ ਹੁਣ mayor ਸਾਹਿਬ ਆ ਗਏ ਆ, ਉਹ ਸਹੀ ਤਰੀਕੇ ਨਾਲ ਇਲੈਕਸ਼ਨ ਕਰਾਉਣਗੇ। ਜੋ ਪਹਿਲੇ ਇੱਥੇ ਵਿਸ਼ਵਾਸਘਾਤ ਲੋਕਾਂ ਦੇ ਨਾਲ ਕੀਤਾ ਗਿਆ, ਜੋ ਪਹਿਲੇ ਇੱਥੇ ਵੋਟਾਂ ਦਾ ਕਾਂਡ ਕੀਤਾ ਗਿਆ, ਲੋਕਤੰਤਰ ਦਾ ਜੋ ਇੱਥੇ ਜਲੂਸ ਕੱਢਿਆ ਗਿਆ ਤੀਹ ਜਨਵਰੀ ਨੂੰ, ਆਪਾਂ ਸਾਰਿਆਂ ਨੇ ਦੇਖਿਆ ਸੀ, ਤੁਸੀਂ ਸਾਰੇ ਉਸ ਗੱਲ ਦੇ ਗਵਾਹ ਸੀ। ਔਰ ਉਹਦਾ ਖਾਮਿਆਜ਼ਾ ਜੋ ਹੈ BJP ਨੇ ਸੁਪਰੀਮ ਕੋਰਟ ਜਾ ਕੇ ਭੁਗਤਿਆ, ਜਿੱਥੇ ਜਸਟਿਸ ਚੰਦਰਚੂੜ ਜੀ ਨੇ ਇੱਕ ਵੱਡਾ ਹੁੰਕਾਰਾ ਦਿੰਦੇ ਹੋਏ ਕਿਹਾ ਕਿ ਲੋਕਤੰਤਰ ਦੀ ਹੱਤਿਆ ਨਹੀਂ ਹੋਣ ਦਾਂਗੇ, ਔਰ ਉਹਨਾਂ ਨੇ ਕੁਲਦੀਪ ਕੁਮਾਰ ਜੀ ਨੂੰ ਦੁਬਾਰਾ ਇੱਥੇ mayor ਦੇ ਵਜੋਂ ਸਨਮਾਨਿਤ ਕੀਤਾ, mayor ਵਜੋਂ ਉਹਨਾਂ ਨੂੰ ਨੋਮੀਨੇਟ ਕੀਤਾ ਕਿ ਉਹੀ mayor ਰਹਿਣਗੇ, ਉਹ ਇਲੈਕਸ਼ਨ ਜਿੱਤੇ ਆ। ਔਰ ਹੁਣ ਅਸੀਂ ਚਾਰ ਤਰੀਕ ਨੂੰ aam admi party ਔਰ congress, ਜੋ india gathjorh ਅਲਾਈਅੰਸ ਹੈ, ਅਸੀਂ ਦੁਬਾਰਾ ਤੋਂ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਦਾ ਇਲੈਕਸ਼ਨ ਲੜਨ ਜਾ ਰਹੇ ਹਾਂ, ਉਹ ਤੁਹਾਡੇ ਸਭ ਦੇ ਆਸ਼ੀਰਵਾਦ ਦੇ ਨਾਲ, ਕਿਉਂਕਿ ਮੈਂਡੇਟ ਜੋ ਹੈ ਉਹ ਇੰਡੀਆ ਅਲਾਈਅੰਸ ਕੋਲ ਸੀ ਤੇ ਅਸੀਂ ਹੀ ਜਿੱਤਾਂਗੇ ਜ਼ਰੂਰ। ਜਿਹੜੇ ਸਾਡੇ ਤਿੰਨ ਸਾਥੀ ਉੱਥੇ ਗਏ ਆ, ਉਹ ਵੀ ਆਪਦਾ ਸਾਥ ਸਾਨੂੰ ਦੇਣਗੇ, ਔਰ ਹੋਰ ਵੀ ਜਿਹੜੇ BJP ਦੇ ਕੌਂਸਲਰਸ ਜਿਨ੍ਹਾਂ ਦੇ ਵਿੱਚ ਇਮਾਨਦਾਰੀ ਜ਼ਿੰਦਾ ਹੋਏਗੀ ਕਿਸੇ ਨਾ ਕਿਸੇ ਕੋਨੇ ਦੇ ਅੰਦਰ, ਜਿਨ੍ਹਾਂ ਨੂੰ ਪਤਾ ਹੈ ਕਿ ਉਸ ਦਿਨ ਕੌਣ ਕੈਂਡੀਡੇਟ ਜਿੱਤੇ ਹੋਏ ਸੀ, ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਉਸ ਦਿਨ ਕਿੱਦਾਂ ਅਨਿਲ ਮਸੀਹ ਨੇ ਲੋਕਤੰਤਰ ਦੀ ਹੱਤਿਆ ਕੀਤੀ ਹੈ, ਕਿੱਦਾਂ ਅਨਿਲ ਮਸੀਹ ਨੇ ਉਸ ਦਿਨ ਜੋ ਹੈ ਉਹ ਇੱਥੇ ਚੁਣਾਵ ਪ੍ਰਕਿਰਿਆ ਦੀ ਹੱਤਿਆ ਕੀਤੀ ਹੈ, ਜਿਨ੍ਹਾਂ ਦੇ ਦਿਲ 'ਚ ਵੀ ਉਹ ਦਰਦ ਹੋਏਗਾ, ਉਹ ਸਾਨੂੰ ਵੋਟ ਜ਼ਰੂਰ ਕਰਨਗੇ। ਔਰ ਉਸ ਦਿਨ ਇੱਕ ਸਾਂਸਦ ਮੈਡਮ ਵੀ ਇੱਥੇ ਸੀ, ਉਹਨਾਂ ਨੂੰ ਵੀ ਪਤਾ ਹੈ ਕਿ ਉਸ ਦਿਨ ਕਿੰਨਾ ਵੱਡਾ ਇੱਥੇ ਵਿਸ਼ਵਾਸਘਾਤ ਜੋ ਲੋਕਤੰਤਰ ਨਾਲ ਕੀਤਾ ਗਿਆ। ਮੈਂ ਉਹਨਾਂ ਤੋਂ ਵੀ ਅਪੀਲ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਤੁਸੀਂ ਵੀ ਮੈਡਮ ਜ਼ਰੂਰ ਜੋ ਹੈ india gathjorh ਦੇ ਲੋਕਾਂ ਕੈਂਡੀਡੇਟਸ ਨੂੰ ਹੀ ਵੋਟ ਕਰਨਾ, ਕਿਉਂਕਿ ਉਸ ਦਿਨ ਮੈਂਡੇਟ ਉਹਨਾਂ ਕੋਲ ਸੀ। ਧੰਨਵਾਦ।
BJP ने दावा किया है कि दो से तीन पार्षद और BJP में शामिल होने जा रहे हैं आने वाले दो दिन।
ਦੇਖੋ, BJP ਦਾ ਕੰਮ ਹੀ ਇਹੀ ਹੈ ਜੀ ਕਿ ਦੋਨਾਂ ਹੱਥਾਂ ਨਾਲ ਨੋਟ ਬਟੋਰਨਾ ਤੇ ਉਹਨਾਂ ਬਟੋਰੇ ਹੋਏ ਨੋਟਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਵਿਪਕਸ਼ ਦੇ ਲੋਕਾਂ ਨੂੰ ਤੋੜਨ ਵਾਸਤੇ ਵੰਡਣਾ। ਸਾਡੇ ਕੰਮ ਨਹੀਂ ਹੈਗਾ। ਅਸੀਂ ਇਮਾਨਦਾਰੀ ਦੇ ਨਾਲ ਜਦ ਦੇਸ਼ ਦੀ ਲੜਾਈ congress ਪਾਰਟੀ ਨੇ ਲੜੀ, ਉਦੋਂ ਵੀ ਪੂਰੀ ਇਮਾਨਦਾਰੀ ਦੇ ਨਾਲ ਲੜੀ। ਅੱਜ ਵੀ aam admi party ਔਰ congress ਪੂਰੀ ਇਮਾਨਦਾਰੀ ਦੇ ਨਾਲ ਇਹ ਲੜਾਈ ਲੜਨਗੇ। ਸਾਡਾ ਇੱਕ ਵੀ ਸਾਥੀ ਨਹੀਂ ਟੁੱਟੇਗਾ। ਔਰ ਦੇਖੋ ਤੁਸੀਂ, ਜਿੱਥੇ ਬਾਕੀ ਸਟੇਟਾਂ ਦੇ ਵਿੱਚ ਇਹ ਲੋਕਾਂ ਨੂੰ ਤੋੜ ਰਹੇ ਆ, ਜੋੜ ਰਹੇ ਆ, ਉੱਥੇ chandigarh ਹੈ ਜਿੱਥੇ ਸਾਡੀ ਪਾਰਟੀ ਦੇ ਲੋਕਾਂ ਨੇ ਇਕਜੁੱਟ ਰਹਿ ਕੇ ਸੱਤ ਦੇ ਸੱਤ ਕੌਂਸਲਰ ਨੇ ਇੱਕ ਆਵਾਜ਼ ਦਿੱਤੀ ਹੈ ਕਿ ਏਕਤਾ ਵਿੱਚ ਜ਼ੋਰ ਹੁੰਦਾ ਹੈ, ਕੋਈ ਕੌਂਸਲਰ ਜਾਂ ਐਮਐਲਏ ਐਮਪੀ ਤੋਂ ਵੱਡਾ ਨਹੀਂ ਹੁੰਦਾ, ਏਕਤਾ 'ਚ ਜ਼ੋਰ ਹੁੰਦਾ ਹੈ ਔਰ ਏਕਤਾ ਸਾਡੀ ਇਦਾਂ ਹੀ ਬਰਕਰਾਰ ਰਹੇਗੀ ਜੀ।